ਆਮਰੋ ਬੱਚੇ ਲੋ ਆਉਂਦੇ ਆ। 18 ਨਵੰਬਰ ਨੂੰ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਬੱਸ ਸਟੈਂਡ ਅਮਰਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ ਵਿੱਚ ਅਣਪਛਾਤੇ ਬੰਦੇ ਸੀਗੇ। ਤੋਂ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ ਅਸੀਂ ਬਹੁਤ ਇਹਨੂੰ ਮੈਟੀਕੁਲਸਲੀ ਇਨਵੈਸਟੀਗੇਟ ਕੀਤਾ ਬੜਾ ਪ੍ਰੋਫੈਸ਼ਨਲੀ ਔਰ ਮੈਨੂੰ ਤੁਹਾਡਾਂ ਨਾਲ ਸ਼ੇਅਰ ਕਰ ਰਿਹਾ ਹਾਂ ਗੱਲ ਕਿ 6 ਦੇ 6 ਮੁਲਜ਼ਮ ਜਿਹੜੇ ਚ ਇਨਵੋਲਟ ਸੀ ਇਨਕਲੂਡਿੰਗ ਥਿੰ ਸ਼ੂਟਰ ਸਾਰੇ ਦੇ ਸਾਰੇ ਫੜੇ ਗਏ ਟੋਟਲ ਕੇਸ ਸਟ੍ਰੇਸ ਹੋ ਚੁੱਕਿਆ ਔਰ ਇਹਦੇ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਸੀ ਫੜਿਆ ਸੀ ਜਿਹੜਾ ਕਿ ਬਾਹਰ ਵੇਟ ਕਰ ਰਿਹਾ ਸੀਗਾ ਜਦੋਂ ਐਗਜ਼ੀਕਿਊਟ ਕਰ ਰਿਹਾ ਸੀ ਬਾਕੀ ਸ਼ੂਟਰ ਉਹਨੂੰ ਫੜਿਆ ਗਿਆ ਸੀਗਾ ਜੌਨ ਜਿਹੜਾ ਉਹ ਅ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਉਹਦੇ ਖਿਲਾਫ ਪਹਿਲਾਂ ਵੀ ਪੱਚਾ ਇੱਕ ਦਰਜ ਹੈ ਇਸ ਤੋਂ ਬਾਅਦ ਜਿਹੜੇ ਜੌਨ ਦੇ ਕੁਛਕਿ ਤਬਾਹ ਕਰਨ ਵੀਰ ਕਰਨ ਨੂੰ ਫੜਿਆ ਸੀਗਾ ਤੇ ਉਸ ਤੋਂ ਬਾਅਦ ਬਿਕਰਮਜੀਤ ਬਿੱਕੈ ਨੂੰ ਫੜਿਆ ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ ਧਰਮਵੀਰ ਜੋਬਨ ਸੀਗਾ ਉਹਨੂੰ ਫੜਿਆ ਸੀ ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ ਚੇ ਕਲੇਮ ਕਰ ਰੇ ਸੀ ਮਰਡਰ ਦਾ ਬਾਏ ਅ ਗੈਂਗਸਟਰ ਉਸ ਤੋਂ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ ਲਵਪ੍ਰੀਤ ਲਵ ਤੇ ਦਲੇਰ ਸਿੰਘ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ ਔਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ ਉੱਥੇ ਲੋਕਲ ਜਿਹੜੀ ਉਹਨਾਂ ਦੀ STF ਹੈ ਉਹਦਾ ਅਸੀਂ ਉਹਨਾਂ ਦੀ ਹੈਲਪ ਵੀ ਲਈ ਲੋਕਲ ਪੁਲਿਸ ਨੇ ਬੜਾ ਕੋਆਪਰੇਟ ਕੀਤਾ ਸਾਨੂੰ ਗੁਜਰਾਤ ਪੁਲਿਸ ਨੇ ਔਰ ਲਵਨੋ ਤੋਂ ਲੈ ਕੇ ਆਂਦਾ ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ ਜਿਹੜਾ ਕਿ ਮੇਨ ਸ਼ੂਟਰ ਹੈ ਦਲੇਰ ਨੂੰ ਜਦੋਂ ਪੁੱਛ ਕੇ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ ਜਿੱਥੇ ਆਪਾਂ ਖੜੇ ਹਾਂ ਵੇਰਕਾ ਪੁਲਿਸ ਸਟੇਸ਼ਨ ਦਾ ਜੂਰਿਸਡਿਕਸ਼ਨ ਹੈ ਇਹਨੇ ਕਿਹਾ ਸੀ ਕਿ ਜਿਹੜਾ ਇੱਕ ਵੈਪਨ ਹੈਗਾ ਮੇਨ ਤਾਂ ਵੈਪਨ ਜਿਹੜਾ ਅਫੈਂਸ ਯੂਜ਼ ਹੋਇਆ ਉਹ ਨਹੀਂ ਕਿ ਦੂਜਾ ਉਹ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡਓਵਰ ਕਰ ਦਿੱਤਾ ਉਸ ਤੇ ਅਸੀਂ ਕਾਰਵਾਈ ਕਰਾਂਗੇ ਹੁਣ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ ਜਿਹੜਾ ਕਾਂਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ ਉਹਦੇ ਪੈਰ 'ਤੇ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ ਗਿਰ ਗਿਆ ਉਹ ਹਤਕੜੀ ਉਹਦੇ ਹੱਥ 'ਚ ਸੀਗੀ ਫੜੀ ਹੋਈ ਤੇ ਇਹਨੇ ਦਾਅ ਦਾ ਜਿੱਥੇ ਦਿਖਾ ਰਿਆ ਸੀ ਪਹਿਲਾਂ ਇਹਨਾਂ ਨੂੰ ਹੋਰ ਪਾਸੇ ਘਮਾਉਂਦਾ ਰਿਹਾ ਫਿਰ ਉੱਥੇ ਮੌਕੇ ਤੇ ਲੈ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਦੇਖਿਆ ਉਥੇ ਜਦੋਂ ਉਹ ਗਿਰਿਆ ਇਹਨੇ ਦਵਾ ਦਾ ਪਿਸਤੌਲ ਜਿਹੜਾ ਉਥੇ ਲੋਡਡ ਪਿਆ ਸੀ ਉਹ ਚੋਂ ਗੋਲੀ ਚਲਾਈ ਪੁਲਿਸ ਪਾਰਟੀ ਤੇ ਮੈਡਮ ਅਮਨਦੀਪ ਹੁਣਾ ਨੇ ਉਹਨੂੰ ਵਾਰਨ ਕਰਕੇ ਹਵਾ ਚ ਫਾਇਰ ਕੀਤਾ ਸਲੰਡਰ ਕਰ ਨੂੰ ਕਿਹਾ ਪਰ ਉਹ ਹਟਿਆ ਨਹੀਂ ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ ਔਰ ਜਿੱਦਾਂ ਬੜਾ ਨੈਰੋ ਐਸਕੇਪ ਹੋਈ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਐਸਐਚਓ ਅਮਨਦੀਪ ਹੁਣਾ ਨੇ ਜਿਹੜਾ ਫਾਇਰ ਕੀਤਾ ਔਰ ਜੋ ਕਿ ਜਿਸ ਨਾਲ ਕਿ ਇੰਜਰਡ ਹੋਇਆ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਕੇਸ ਦੇ ਵਿੱਚ ਮੈਂ ਇਹ ਕਹਿਣਾ ਕਿ ਮੱਖਣ ਸਿੰਘ ਉਹਨਾਂ ਦਾ ਜਿਹੜਾ ਮਰਡਰ ਆ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਮੇਨ ਤਿੰਨ ਸ਼ੂਟਰ ਚੌਥਾ ਬੰਦਾ ਜਿਹੜਾ ਬਾਹਰ ਰੈਕੀਨ ਕਰਕੇ ਤੇ ਉਹਨਾਂ ਦੀ ਐਸਕੇਪ 'ਚ ਹੈਲਪ ਕਰ ਰਿਆ ਸੀ ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ ਇਹ ਸਾਰੇ ਅਸੀਂ ਫੜ ਲਏ ਆ ਇਹਦੇ ਵਿੱਚ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਵਾਕਈ ਨੇ ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨਾਂ ਨੇ ਹੈਂਡਓਵਰ ਕਰ ਦਿੱਤੇ ਵਾਪਸ ਔਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਡੋਨੀ ਬੱਲ ਦਾ ਇਹਦੇ ਚ ਨਾਮ ਆਇਆ ਸੀਗਾ ਉਹ ਵੀ ਸਾਰੇ ਅਸੀਂ ਇਹਨਾਂ ਚ ਨਾਮਜ਼ਦ ਕੀਤੇ ਆ। ਤੋਂ ਇਹ ਟੋਟਲ ਜਿਹੜਾ ਕੇਸ ਸਟ੍ਰੇਸ ਹੋਇਆ ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ 3 ਗਗਨਦੀਪ ਸਾਡੇ ਏਸੀਪੀ ਈਸਟ ਤੇ ਅਮਨਦੀਪ ਐਸਐਚਓ ਜਿਹੜੇ ਹੈ ਏ ਡਿਵੀਜ਼ਨ ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿਲੀ ਬਾਰਕਬਾ ਦਿੰਨਾ ਕਿ ਬਹੁਤ ਜਲਦੀ ਇਹਨਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਅਰੈਸਟ ਹੋ ਗਏ ਚਾਹੇ ਉਹ ਇੰਟਰ ਸਟੇਟ ਸੀ ਕਿਉਂਕਿ ਆਮ ਕੇਸਾਂ ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ ਫਿਰ ਕਾਫੀ ਦੇਰ ਲੱਗ ਜਾਂਦੀ ਹੈ ਉਹਨਾਂ ਨੂੰ ਫੰਡ ਇੱਥੇ ਬਹੁਤ ਹੀ ਪ੍ਰੌਮਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟ੍ਰੇਸ ਕਰਕੇ ਸਾਰੇ ਮੁਲਜ਼ਮ ਫੜੇ ਗਏ ਸਰ ਮਟਰ ਦਾ ਪੀਨ ਕਰਨ ਕੀ ਰਹੀ ਆ ਜੀ ਉਹ ਕਿਹੜਾ ਵੈਪਨ ਸੀ ਜਿਹੜਾ ਮਲਟਰ ਹੋਇਆ ਉਹ ਜਿੰਨਾਂ ਨੂੰ ਹੈਂਡ ਓਵਰ ਕੀਤਾ ਹੈ ਕਿ ਆ ਉਹ ਅੰਮ੍ਰਿਤਸਰ ਤੋਂ ਹੀ ਆ ਜਾਂ ਦੂਸਰਾ ਅੰਮ੍ਰਿਤਸਰ ਰੂਰਲ ਦੇ ਆ ਜੀ ਹਾਂਜੀ ਉਹ ਲੱਗੇ ਹੋਇਆ ਸੀ ਉਹਦਾ ਨਾਮ ਅਜੇ ਡਿਸਪੋਜ਼ ਨਹੀਂ ਕਰ ਸਕ ਮਰਡਰ ਹੈ ਬੇਸਿਕਲੀ ਇੰਟਰ ਗੈਂਗ ਰਾਈਵਲਰੀ ਸਮਝੋ ਤੇ ਦੂਜਾ ਜਿਹੜਾ ਕਿ ਅਜੇ ਉਹ ਬੰਦੇ ਤਾਂ ਮੇਨ ਉਹ ਜਿਹੜੇ ਇਹਦੀ ਗੱਲ ਬਾਹਰ ਕਰਾ ਰਹੇ ਸੀ ਦਲੇਰ ਸਿੰਘ ਦੀ ਉਹਦਾ ਫੜਿਆ ਜਾਣਾ ਬਾਕੀ ਜਿਹਨੇ ਵੈਪਨ ਦਿੱਤੇ ਸੀਗੇ ਬਿਕੋਜ਼ ਬੇਸਿਕਲੀ ਬ੍ਰੇਨ ਬਿਹਾਈਂਡ ਤੇ ਮੋਟਿਵ ਬਿਹਾਈਂਡ ਉਹ ਕਲੀਅਰ ਕਰ ਸਕਦਾ ਪਰ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਜੇ ਇੱਕ ਗੈਂਗਸਟਰ ਦੂਜਿਆਂ ਨੂੰ ਮਾਰਦਾ ਤਾਂ ਮੋਰਲੈਸ ਇਟ ਇਜ਼ ਅ ਫਰਾਤੀ ਟਾਈਪ ਵੀ ਸਮਝ ਸਕਦੇ ਆ ਜਾਂ ਇਹਨੂੰ ਅਪਾ ਇਹ ਸਮਝ ਸਕਦੇ ਆ ਕਿ ਸੁਪਾਰੀ ਕਿਲਿੰਗ ਜਿਵੇਂ ਹੁੰਦੀ ਹੈ ਉਹ ਸਾਰਾ ਐਂਗਲ ਅਸੀਂ ਡੀਪਲੀ ਪ੍ਰੋਬ ਕਰ ਰਹੇ ਆ ਕਿ ਕੋਈ ਬਿਜ਼ਨਸ ਰਾਈਵਲਰੀ ਹੈ ਜਾਂ ਕੀ ਗੱਲ ਆ ਉਹ ਸਾਰੀ ਚੀਜ਼ ਦੇਖ ਰਹੇ ਸਰ ਮੱਖਣ ਸਿੰਘ ਤੇ ਲਿੰਕ ਹੈ ਕਿਸੇ ਕਿਸੇ ਗੈਂਗ ਦੇ ਨਾਲ ਦੇਖੋ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਬਿਕੋਜ਼ ਉਹ ਡਿਫਰੈਂਟ ਐਂਗਲ ਆ ਉਹਨੂੰ ਅਸੀਂ ਬਾਅਦ ਚ ਦੇਖਾਂਗੇ ਅਸੀਂ ਤਾਂ ਸਾਰੀ ਜੋ ਇਨਵੈਸਟੀਗੇਸ਼ਨ ਟੋਟਲ ਫੋਕਸ ਇਸ ਕਮ ਤੇ ਰਿਹਾ ਕਿ ਅਸੀਂ ਮੁਲਜ਼ਮ ਬੜੀ ਜਲਦੀ ਆਇਡੈਂਟੀਫਾਈ ਕੀਤੇ ਤੇ ਸਾਰੇ ਫਾਡੇ ਅੱਛਾ ਸਰ ਇਹ ਮੱਖਣ ਸਿੰਘ ਵੀ ਗੈਂਗਸਟਰ ਹੈ ਇਹ ਨਹੀਂ ਸਾਡਾ ਮੈਂ ਉਹਦਾ ਮੈਕਰਾਉਂਡ ਜੇ ਕਢਾਉਣਾ ਹੈ ਅਸੀਂ ਉਧਰ ਕੰਮ ਕੀਤਾ ਨਹੀਂ ਉਸ ਪਾਸੇ ਬਹਿ ਮੈਂ ਗਲਤ ਕਹਾਂ ਤੁਹਾਨੂੰ ਕਿਉਂਕਿ ਸਾਰਾ ਫੋਕਸ ਸਾਨੂੰ ਇਹ ਸੀ ਮਰਡਰ ਟਰੇਸ ਹੋਵੇ ਸ਼ੂਟਰ ਫੜੇ ਜਾਣ ਤੇ ਸਾਡਾ ਜਿਹੜਾ ਕੇਸ ਟੋਟਲੀ ਸੋਲਵ ਹੋਵੇ। ਸਾਰੇ ਕੋ ਕਹਿ ਰਹੇ ਸੀ ਕਿ ਫਰੋਕੀਆ ਮੰਗੀਆਂ ਜਾ ਰਹੀਆਂ ਸੀ ਕਿ ਆ ਫਰੋਦੀ ਕਰਕੇ ਦੇਖੋ ਮੈਂ ਗੱਲ ਕਹਿਣਾ ਅਜੇ ਸਟੈਬਲਿਸ਼ ਨਹੀਂ ਹੋਇਆ ਜੇ ਪੁੱਛ ਕੇ ਚੱਲ ਰਹੀ ਹੈ ਸਾਰੇ ਮਲਜ਼ਮ ਆ ਗਏ ਆ ਤੇ ਇਹਨਾਂ ਦੀ ਡਿਟੇਲ ਚ ਇਨ ਡੈਪਥ ਇਨਵੈਸਟੀਗੇਸ਼ਨ ਇਨਕੁਆਰੀਸ਼ਨ ਚੱਲ ਰਹੀ ਹੈ ਉਸ ਤੋਂ ਬਾਅਦ ਇਹ ਸਾਰੀ ਗੱਲ ਕਲੀਅਰ ਕਰਾਂਗੇ। ਲਪਰੀ ਤਾਂ ਤੋਂ ਕਿ ਕਿ ਆ ਸੀ ਜੀ ਕਿਸੇ ਆ ਕਪੜੇ ਜਾਣਕਾਰ ਦੇ ਥਰੂ ਇਹ ਉੱਥੇ ਜਾ ਕੇ ਇਹਨਾਂ ਜੋਬ ਲੈ ਲਈ ਸੀ ਕਿ ਲੈਣ ਦੀ ਕੋਸ਼ਿਸ਼ ਦੇ ਵਿੱਚ ਸੀਗਾ ਜਾਮਨਗਰ ਕੋਈ ਰਿਫਾਈਨਰੀ ਹੈ ਉੱਥੇ ਜੋਬ ਆਮ ਜਿਹੜੀ ਆ ਉਹ ਕੰਟਰੈਕਚੁਅਲ ਲੇਬਰ ਦੀ ਮਿਲ ਜਾਂਦੀ ਹੈ ਕਿ ਉਹ ਜੋਬ ਕਰਨਾ ਪਿਆ ਕੀਤਾ ਨਹੀਂ ਸੀ ਇਹ ਜੀ ਪਹੁੰਚੇ ਸੀਗਾ ਜੀ ਬਟ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਤਾਹੀ ਮਦਦ ਦੇ ਰਹੇ ਆ ਕਿ ਜਦੋਂ ਹੀ ਪਹੁੰਚਿਆ ਨਾਲ ਦੀ ਨਾਲ ਉਹ ਨੈਬ ਹੋ ਗਿਆ ਸਰ ਕੱਪੜੇ ਬਦਲ ਕੇ ਪਹਿਚਾਨ ਲੁਕਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਬੇਸਿਕਲੀ ਡੋਜ ਕੀਤਾ ਕਿ ਸੀਸੀਟੀਵੀ ਟ੍ਰੇਲ ਤੇ ਹੋਰ ਸਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ ਕਿ ਜਿਹੜੇ ਉਹ ਪੁਲਿਸ ਨੂੰ ਇੱਕ ਤਰ੍ਹਾਂ ਦਾ ਡੋਜ ਕੀਤਾ ਜਾਵੇ ਸਰ ਐਵੇਂ ਕੀ ਰਹੀ ਹੈ ਅਡਕਾਉਂਟਰ ਦੀ ਸਰ ਟਾਈਮਿੰਗ ਪੁੱਛੀ ਰੇ ਰਾਤ ਲੇਟ ਨਾਈਟ ਹੋਇਆ ਜੀ ਇਹ 11 11:30 ਦੇ ਕਰੀਬ ਬਿਟਵੀਨ 10 ਐਂਡ 11 ਉਦੋਂ ਲੈ ਕੇ ਆ ਪਹਿਲਾਂ ਅਮਨਦੀ ਹੁਣ ਦੱਸਿਆ ਇਧਰ ਜਿੱਧਰ ਉਹ ਜੀਪ ਖੜੀ ਹੈ ਉਸ ਪਾਸੇ ਲੈ ਕੇ ਘੁੰਮਦਾ ਰਿਹਾ ਫਿਰ ਇੱਥੇ ਆ ਕੇ ਤੁਹਾਨੂੰ ਜਿਵੇਂ ਸੀਕੁਐਂਸ ਦੱਸਿਆ ਥੈਂਕਿਊ ਜੀ ਚਲੋ ਜੀ